ਨਾ ਫਿਰ ਜੇ ਇਹ ਨਹੀਂ ਜਾਣਗੇ, ਮੈਂ ਵਗ ਜੰਨੀ ਆ ਫਿਰ।
ਕੁਛ ਭੈਣੇ ਆਖੇਗੀ, ਕਹਿੰਦੀ ਹੈਗੀ, ਉਹ ਗੁੱਸਾ ਨਾ ਕਰੀ, ਬਹੂ ਵੀ ਨਹੀਂ ਕਰਦੀ ਕੁਛ।
ਚੱਲ ਬੇਬੇ, ਤੂੰ ਇੱਧਰ ਹੋ, ਬਾਲੀ ਪਕਾਈ ਜੀ ਨਾ ਮਾਰ, ਮੈਂ ਆਪਦੇ ਕੱਪੜੇ ਧੋਣੇ ਨੇਗੇ।
ਲੈ ਮਨਾ, ਚਾਹ ਦੇ ਕੇ ਆਵਾਂ ਬਿੱਕਰ ਦੇ ਬਾਪੂ ਨੂੰ। ਉਹਨੂੰ ਕਿਹੜਾ ਕੋਈ ਪੁੱਛਦਾ ਹੈ ਵੀ ਘੁੱਟ ਕਰਕੇ ਦੇ ਦੇ ਚਾਹ। ਹੈ ਬਹੂ ਦਾ ਤਾਂ ਨਾ ਜਮਾ ਸਰਿਆ ਪਿਆ, ਇਹ ਤਾਂ ਜਮੀ ਨਹੀਂ ਪੁੱਛਦੀ ਹੈਗੀ, ਕਹੇ ਤੋਂ ਨਹੀਂ ਕੋਈ ਕੰਮ ਕਰਦੀ ਹੈਗੀ। ਕਿੱਧਰ ਜਾਈਏ ਦੱਸ? ਹੈ ਬਹੁਤ ਔਖਾ ਹੋਇਆ ਪਿਆ। ਲੈ ਬਿੱਕਰ ਦੇ ਬਾਪੂ, ਚਾਹ ਪੀ ਲੋ। ਕੱਖ ਤਾਂ ਨਹੀਂ ਪਾਏ ਹਜੇ? ਕਿਹੜਾ ਵੇਲਾ ਹੋ ਗਿਆ, ਤੁਸੀਂ ਕੱਖ ਤਾਂ ਪਾ ਦਿੰਦੇ ਇਹਨਾਂ ਦੇ।
ਸੋਨੂੰ ਕੱਖ ਤਾਂ ਦਿਸੇ, ਬੁੜੇ ਦੇ ਹੱਡ ਠਰੀ ਜਾਂਦੇ ਨੇ, ਠੰਡ ਤਾਂ ਦਿਖੀ ਨਹੀਂ। ਬਿੱਕਰ ਨੂੰ ਕਹਿ ਜਾਂਦੀ, ਬਿੱਕਰ ਪਾ ਆਂਦਾ।
ਉਹ ਤਾਂ ਹੀਟਰ ਲਾਈ ਪਿਆ ਅੰਦਰ।
ਹੀਟਰ ਲਾਈ ਪਿਆ, ਮੈਨੂੰ ਤਾਂ ਫਿਰ ਮੁੜ ਕੇ ਚਾਹ ਵੀ ਹੁਣ ਲੈਂਦੀ ਆ ਬਾਰਾਂ ਵਜੇ। ਅਜੇ ਕੱਖਾਂ ਨੂੰ ਤੂੰ ਕਹਿੰਦੀ ਆ ਲੇਟ ਹੋ ਗਿਆ।
ਚਾਹ ਭਾਲਦਾ ਇਹਨਾਂ ਤੋਂ, ਇਹ ਕਿਹੜੀ ਦਿੰਦੇ ਨੇ ਕਿਸੇ ਨੂੰ ਸਰਬਾ ਕਰਕੇ, ਇਹ ਵੀ ਮੈਂ ਕਰਕੇ ਲਿਆਈ ਆਂਗੀ ਚਾਹ।
ਇਹ ਕੰਮ ਤਈ ਖਰਾਬ ਕੀਤਾ ਹੈ, ਚਮੜਾਲ ਤੇ ਉਹ ਪਏ ਰਹਿੰਦੇ ਨੇ ਸਾਰਾ ਦਿਨ।
ਨਾ ਮੈਂ ਕੀ ਕਿਹਾ? ਮੈਂ ਵੀ ਤਾਂ ਉਹਨਾਂ ਦੇ ਨੀਵੀਂ ਹੋ ਕੇ ਕੰਮ ਕਰੀ ਜਾਂਦੀ ਆ ਸਾਰਾ ਦਿਨ। ਹੈ ਮੈਂ ਕਹਿੰਦੀ ਵੀ ਚੱਲ ਕੱਲਾ ਜਾਣਾ ਹੈਗਾ, ਜੇ ਮ, ਹੁਣ ਮ, ਕਰਨਾ ਤਾਂ ਪਊਗਾ ਹੀ ਇਹਨਾਂ ਦੇ ਮੂਹਰੇ। ਹੁਣ ਕਿ ਅਗਲਾ ਕਹਿੰਦਾ ਹੈਗਾ ਵੀ ਇੱਕ ਮੁੰਡੇ ਨਾਲ ਨਹੀਂ ਕੱਟਿਆ ਗਿਆ ਹੈਗਾ, ਵੀ ਹੋਰ ਕੀ ਕਰਨਗੇ ਇਹ?
ਉਹ ਇਸੇ ਤੇਰੀ ਉਸਨੇ ਚਮੜਾ ਰੱਖਿਆ ਉਹ ਕੱਲਾ ਕੱਲਾ ਕਰਕੇ, ਤਾਂ ਤਾਂ ਕੰਮ ਨਹੀਂ ਕਰਦੇ।
ਜੇ ਦੋ ਹੁੰਦੇ ਤਾਂ ਦੂਜੇ ਕਨੀ ਖਾ ਲੈਂਦੇ ਦੋ ਰੋਟੀਆਂ।
ਮੇਰੀ ਸੱਤਰ ਸਾਲ ਦੀ ਉਮਰ ਹੋ ਗਈ, ਅਜੇ ਵੀ ਮੈਥੋਂ ਕੰਮ ਭਾਲਦੇ ਨੇ। ਤੁਰਿਆ ਮੈਥੋਂ ਨਹੀਂ ਜਾਂਦਾ, ਕੰਮ ਮੈਥੋਂ ਨਹੀਂ ਹੁੰਦਾ, ਸਾਰਾ ਦਿਨ ਕੰਮ ਭਾਲਦੀ ਐ, ਨਾਲੇ ਤੂੰ ਕਹਿੰਦੀ ਐ ਕਰੋ ਕੰਮ।
ਜਿ- ਜਿੰਨਾ ਚਿਰ ਬਣੂਗਾ ਉਹਨਾਂ ਚਿਰ ਤਾਂ ਕਰਨਾ ਪਊਗਾ, ਇਹ ਨਹੀਂ ਹੈਗਾ ਗਾ ਵਿਹਲੇ ਨੂੰ ਕੌਣ ਦੇਊਗਾ।
ਜੇ ਉਹਦੇ ਜੁੱਤੀ ਫੇਰੀ ਹੁੰਦੀ, ਮੂਰੇ ਨਾ ਹੁੰਦੀ ਤੂੰ, ਤਾਂ ਹੁਣ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ।
ਲੈ ਕਿਹੜਾ ਪਤਾ ਹੁੰਦਾਗਾ ਵੀ ਕਹੀ ਜੀ ਲਾਦ ਨਿਕਲੂਗੀ ਹੁਣ ਪਹਿਲਾਂ।
ਆ ਬਾਹਰ ਤਾਂ ਚੰਗਾ ਭਲਾ ਹੈ, ਲੋਕਾਂ ਦੇ ਕੰਮ ਕਰਾਉਂਦਾ ਫਿਰਦਾ ਹੈ। ਘਰ ਵੇਲੇ ਇਹਨੂੰ ਬਾਪੂ ਦਿਖਦਾ ਨਹੀਂਗਾ ਵੀ ਮੈਂ ਬਾਪੂ ਦਾ ਹੱਥ ਵਟਾਦਾ, ਬਾਪੂ ਨਾਲ ਕੰਮ ਕਰਾਦਾ। ਲੋਕ ਸ- ਬੋਲ ਮਾਰ ਲੈਣਾ, ਉਹਦੀ ਭੱਜਿਆ ਜਾਊਗਾ।
ਚੱਲ ਕੋਈ ਨਾ, ਤੁਸੀਂ ਹੁਣ ਨਾਲ ਤਾਂ ਕੱਖ ਪਾ ਦਿਓ, ਨਾਲ ਧਾਰ ਕੱਢ ਲਓ।
ਆ ਲੈ ਜਾ ਗਲਾਸ ਫਿਰ ਚਾਹ ਵਾਲਾ।
ਲੈ ਵੇ ਰੱਬਾ, ਸੁੱਖਾਂ ਸੁੱਖ ਸੁੱਖ ਲੈਤਾ ਸੀ ਵੀ ਇੱਕ ਪੁੱਤ ਦੇ ਦੇ, ਸਾਡੇ ਬੁਢੇਪੇ ਦਾ ਸਹਾਰਾ ਬਣ ਜਾਊਗਾ। ਹੈ ਇਹ ਤਾਂ ਭਾਈ ਕੀ ਕਰੀਏ, ਜਮੀ ਨਹੀਂ ਕੁਛ ਕਰਦਾ ਹੈਗਾ। ਉਹ ਕੁੜੀ ਐ, ਕੁੜੀ ਨੂੰ ਕੋਈ ਫੋਨ ਨਹੀਂ ਕਰਦਾ ਹੈਗਾ। ਹੈ ਵੀ ਇਹ ਚੱਲ ਅਸੀਂ ਆਂਗੇ, ਜਿੰਨਾ ਚਿਰ ਜਿਉਂਦੇ ਆ ਅਸੀਂ ਕਰਦੇ ਆ ਸਭ ਕੁਝ ਭਾਈ, ਕਰਾਂਗੇ ਵੀ, ਹੋਰ ਕੀ ਕਰਾਂਗੇ। ਇਹ ਤਾਂ ਹੁਣ ਜਿਹੇ ਜਿਹੇ ਹੈਗੇ ਨੇ ਹੈਗੇ ਨੇ, ਇਹ ਕੀ ਪਤਾ ਤੀਗਾ ਵੀ ਆਪ ਹੀ ਕਰਕੇ ਖਾਣਾ ਪਊਗਾ ਸਾਨੂੰ, ਤਾਂ ਆਪ ਹੀ ਕਰਕੇ ਖਾਣਾ ਪਊ ਸਾਨੂੰ, ਨਹੀਂ ਕੋਈ ਮੰਜੇ ਤੇ ਰੋਟੀ ਦਿੰਦਾ ਹੈਗਾ। ਇਹ ਤਾਂ ਪਾਣੀ ਦਾ ਗਲਾਸ ਨਹੀਂ ਫੜਾਉਂਦੇ, ਰੋਟੀਆਂ ਕਿੱਥੋਂ ਦੇ ਦੇਣਗੇ ਇਹ? ਆ ਬਹੂ ਹੈ ਤਾਂ ਨਹੀਂ, ਉਹ ਉਧਰ ਹੀ ਟਾਲੀ ਫਿਰਦੀ ਰਹਿੰਦੀ ਐ, ਐ ਨਹੀਂ ਪੁੱਛਦੀ ਵੀ ਕੋਈ ਚਾਹ ਦੇਵਾਂ ਕਿ ਤੁਹਾਨੂੰ ਰੋਟੀ ਦੇਵਾਂ ਕਿ ਕਾਸੇ ਦੀ ਲੋੜ ਐ। ਹੁਣ ਮੈਂ ਕਿੰਨਾ ਕੁ ਚਿਰ ਕਰੀ ਜਾਊਂਗੀ ਭਾਈ, ਮੈਥੋਂ ਵੀ ਨਹੀਂ ਹੁਣ ਬਣਨਾ ਹੈਗਾ, ਇਦੋਂ ਬਾਅਦ ਕੀ ਬਣੂਗਾ ਕੁਛ ਨਹੀਂ ਪਤਾ ਲੱਗਦਾ। ਹਾਏ ਹਾਏ।
ਆ ਦੁੱਧ ਲੈ ਜਾ ਚੱਕ ਕੇ ਭਾਈ ਓਏ।
ਆ ਗਈ।
ਲੈ ਐਵੇਂ ਨਹੀਂ ਵੀ ਚੋ ਕੇ ਧਾਰ ਉੱਥੇ ਫੜਾਇਆ ਮੈਂ, ਮੈਨੂੰ ਹੀ ਬਾਜਾਂ ਮਾਰੀ ਜਾਊਗਾ ਸਾਰਾ ਦਿਨ। ਲੈ ਜਾ ਦੁੱਧ ਵੀ, ਮੈਂ ਕਿਹੜਾ ਨਿਆਣੀ ਆ, ਮੈਂ ਵੀ ਮੇਰੀ ਵੀ ਐਡੀ ਉਮਰ ਹੋ ਗਈ ਹੁਣ, ਦੱਸ। ਕੋਈ ਨਹੀਂ ਸਮਝਦਾ ਹੈਗਾ ਗੱਲ, ਕੀ ਕਰੀਏ ਭਾਈ, ਚੱਲ ਕਰਨਾ ਤਾਂ ਪਊਗਾ ਹੀ। ਹੁਣ ਵਿਕਰ ਨੂੰ ਤੇ ਉਹਨੂੰ ਰਾਮਨ ਨੂੰ ਚਾਹ ਕਰਾਂ, ਆਪਦੇ ਵਾਸਤੇ ਵੀ ਨਹੀਂ ਕਰਦੀ, ਸਾਨੂੰ ਤਾਂ ਕਿਹੜੇ ਕੀ ਕਰਕੇ ਦੇਣੀ ਤੀ। ਇਹ ਚਾਹ ਦੀ ਘੁੱਟ ਕਰਦੀ ਆ। ਹਾਏ, ਕੋਈ ਨਹੀਂ ਮੈਨੂੰ ਵੀ ਕਰਕੇ ਰੱਖ, ਮੈਂ ਗੋਹਾ ਸਿੱਟ ਕੇ ਆਈ ਆ। ਬੇ ਉੱਠ ਖੜੇ ਵਿਕਰਾ, ਲੈ ਫੜ ਚਾਹ ਪੀ ਲੋ ਭਾਈ।
ਬੇਬੇ ਹੌਲੀ ਬੋਲਿਆ ਕਰ, ਜਵਾਕ ਮਸਾਂ ਸੁੱਤਾਗਾ ਹੁਣ। ਤੂੰ ਤਾਂ ਤੜਕੀ ਉਹ ਤਾਂ ਦਿਨ ਦਿਨ ਤਾਂ ਕੀ ਅੱਚ ਵੀ ਹੋ ਜਾਂਦੀ ਹੈਗੀ।
ਕੁੜੇ ਮੈਂ ਚਾਰ ਵਜੇ ਦੀ ਉੱਠੀ ਆਂਗੀ, ਹੈ ਤੁਹਾਨੂੰ ਸੱਤ ਵਜੇ ਵੀ ਸਦੇਹਾ ਲੱਗੀ ਜਾਂਦਾ ਹੈਗਾ, ਅਖੇ ਜਵਾਕ ਉੱਠ ਖੜੂਗਾ। ਹੁਣ ਐਡੇ ਐਡੇ ਰਾਤਾਂ ਨੇਗੀਆਂ, ਹਜੇ ਤੁਹਾਨੂੰ ਹਜੇ ਵੀ ਨਹੀਂ ਉੱਠਣ ਨੂੰ ਜੀ ਕਰਦਾ।
ਬੇਬੇ
ਉਹ ਤੁਹਾਡਾ ਪਿਓ ਹੈਗਾ, ਤੜਕੇ ਦਾ ਚਾਹ ਪੀ ਕੇ ਪਹਿਲਾਂ ਤਾਂ ਪਸ਼ੂਆਂ ਨੂੰ ਕੱਖ ਪਾਏ ਨੇ, ਫਿਰ ਧਾਰ ਕੱਢੀ ਹੈ, ਫਿਰ ਉਹ ਖੇਤ ਗਿਆ ਹੈਗਾ, ਹੈ ਉਹਨੂੰ ਨੀ ਠੰਡ ਲੱਗਦੀ, ਨਾਲੇ ਉਹਨੂੰ ਨੀ ਸੁਨੇਹਾ ਹੈਗਾ।
ਬੇਬੇ ਸਾਰੀ ਰਾਤ ਤਾਂ ਮੈਂ ਜਵਾਕ ਸਾਂਭਦੀ ਹੈਗੀ, ਸਾਰੀ ਰਾਤ ਮੇਰੀ ਇਹਨੂੰ ਸਾਂਭਣ ਤੇ ਲੱਗ ਜਾਂਦੀ ਹੈ। ਨਾਲੇ ਤੁਸੀਂ ਮੈਥੋਂ ਹਜੇ ਕੰਮ ਭਾਲਦੇ ਹੋਗੇ, ਕੰਮ ਕਿੱਥੋਂ ਬਣਨ ਫਿਰ ਇਹ ਜਦੋਂ ਇਹ ਮੈਨੂੰ ਕੁਛ ਕਰਨ ਹੀ ਨਹੀਂ ਦਿੰਦਾ।
ਨਹੀਂ
ਬੇਬੇ ਰੋਂਦਾ ਵਾਲਾ ਇਹ ਰਾਤ ਨੂੰ, ਇਹ ਸਾਰਾ ਦਿਨ ਵਿਚਾਰੀ ਥੱਕ ਜਾਂਦੀ ਹੈਗੀ, ਆਹੀ ਤਾਂ ਟਾਈਮ ਹੁੰਦਾ ਆਰਾਮ ਕਰਨ ਦਾ।
ਲੈ ਦੇਖ ਲੈ, ਇਹ ਤਾਂ ਥੱਕ ਜਾਂਦੇ, ਤੂੰ ਵੀ ਥੱਕ ਜਾਂਦਾ ਹੋਵੇਂਗਾ। ਤੂੰ ਨਾ ਉੱਠੀ ਕਦੇ ਵੀ ਐਂ ਉੱਠ ਕੇ ਕੋਈ ਮਾੜਾ ਮੋਟਾ ਉਹਦੇ ਆਪਦੇ ਪਿਓ ਦੀ ਮਦਦ ਕਰ ਦੇ। ਤੈਨੂੰ ਤਾਂ ਭਾਈ ਜੇ ਨਿਆਣਾ ਹੁੰਦਾ ਤੂੰ ਨਹੀਂ ਘੂਰਿਆ ਨਾ, ਤੂੰ ਤਾਂ ਹੁਣ ਸਿਰ ਤੇ ਚੜ ਗਿਆ ਸਾਡੇ।
ਉਹ ਬੁੜੇ ਦਾ ਟਿਕਿਆ ਨੀ ਜਾਂਦਾ ਹੈਗਾ, ਉਹ ਧੜਕੀ ਸੇ ਹੀ ਖੇਤ ਨੂੰ ਉੱਡ ਲੈਂਦਾ ਹੈਗਾ, ਇੰਨਾ ਠੰਡ ਹੈਗੀ।
ਭਾਈ ਤੁਹਾਡੇ ਮੂਹਰੇ ਤਾਂ ਹੱਥ ਬੰਨੇ, ਸੋ ਤਾਂ ਨਾ ਬੋਲਣਾ ਵੀ ਮਾੜਾ ਹੈਗਾ ਤੇ ਕੰਮ ਨੂੰ ਤਾਂ ਕੀ ਕਹਿਣਾ ਹੈਗਾ, ਅਸੀਂ ਤਾਂ ਕਰੀ ਜਾਂਦੇ ਜਿਹੋ ਜਿਹਾ ਸੱਤ ਬਣਦਾ।
ਹੱਦ ਹੋਈ ਪਈ ਹੈ ਬੇਬੇ ਵਾਲੀ ਵੀ, ਨਾ ਪਵੇ ਨਾ ਪੈਣ ਦੇਵੇ।
ਇਹਨਾਂ ਦਾ ਟੇਕ ਨਹੀਂ ਹੈਗੀ, ਨਾ ਪੈਣ ਦੇਣ ਨਾ ਪੈਣ।
ਲੈ ਕਿੰਨਾ ਕਿੰਨਾ ਕੂੜਾ ਚੜਿਆ ਪਿਆ, ਕਿਤੇ ਨਹੀਂ ਹੱਥ ਲਾਉਂਦੀ ਹੈਗੀ। ਹੁਣ ਜੇ ਕੋਈ ਆ ਵਗ ਜੇ, ਅਗਲਾ ਤਾਂ ਮੈਨੂੰ ਹੀ ਕੁੱਡਰ ਕਹੂਗਾ, ਅਗਲਾ ਕਹੂਗਾ ਦੇਖੀ ਸੰਭਰਿਆ ਨਹੀਂ ਹੈਗਾ, ਉਹਨੂੰ ਕਿਹਨੇ ਕਹਿਣਾ ਹੈਗਾ, ਮੈਨੂੰ ਹੀ ਕਹੂਗਾ ਅਗਲਾ ਤਾਂ।
ਹੋਰ ਕਿਵੇਂ ਭੈਣੇ ਸਿੰਦਰੇ?
ਮੈਂ ਵਧੀਆ ਭੈਣੇ, ਤੂੰ ਸੁਣਾ, ਕਿੱਧਰ ਜਾਇਆ ਈ?
ਅੱਛਾ, ਵਧੀਆ ਵਧੀਆ। ਨਹੀਂ, ਗੁਰੂ ਘਰ ਗਈ ਸੀ।
ਅੱਛਾ
ਹਾਂ, ਆ ਮਾਘ ਦੇ ਕਰਕੇ ਚੱਲੀ ਜਾਂਦੇ ਨੇ ਪ੍ਰੋਗਰਾਮ ਗੁਰੂ ਘਰ, ਮੈਂ ਕਿਹਾ ਚੱਲ ਦੁੱਧ ਫੜਾਇਆ ਵਾਂ।
ਅੱਛਾ, ਦੁੱਧ ਫੜਾਉਣ ਗਈ ਸੀ।
ਹਾਂ।
ਚਲ ਵਧੀਆ ਭੈਣੇ, ਪੁੰਨ ਹੋ ਜਾਂਦਾ ਹੁੰਦਾ ਹੈਗਾ ਹਨਾ, ਐ ਨਹੀਂ ਪਤਾ ਕਿੰਨਾ ਕਿਤੇ ਮੂੰਹ 'ਚ ਪੈਂਦਾ ਹੈਗਾ ਦੇਖ ਹਨਾ।
ਹੁਣ ਹਾਂ, ਹੋਰ ਮੈਂ ਕਿਹਾ ਚੱਲ ਪੈਂਦਾ ਹੈਗਾ, ਹੋਰ ਤਾਂ ਕਰਕੇ ਗੁਰਦੁਆਰੇ ਆਈ ਹਾਂ ਹੁਣ। ਹੋਰ ਤੂੰ ਸੁਣਾ, ਹੋਰ ਕਿਵੇਂ, ਸਾਰੇ ਠੀਕ ਠਾਕ?
ਹਾਂ ਵਧੀਆ ਭੈਣੇ, ਘਰੇ ਸਾਰੇ ਠੀਕ ਠਾਕ ਨੇ।
ਚੱਲ ਵਧੀਆ, ਚੰਗੀ ਗੱਲ ਹੈਗੀ, ਵਧੀਆ ਵਧੀਆ।
ਹਾਂ
ਹੋਰ ਜਿਵੇਂ ਕੰਮ ਜੇ ਨੂੰ ਬਾਹਲੀ ਕੁ ਵੇਲਾ ਜਿਹਾ ਕਰ ਲਿਆ।
ਹੋਰ ਭੈਣੇ ਫਿਰ ਹੁਣ ਬਸ ਐਂ ਹੋ ਜਾਂਦਾ ਇੱਕ ਵੇਲਾ, ਤੈਨੂੰ ਪਤਾ ਤਾਂ ਹੈਗਾ, ਇੱਕ ਤਾਂ ਠੰਡ ਜੀ ਬਾਹਲੀ ਹੈ, ਹੈਂ ਤੜਕੇ ਉੱਠਿਆ ਨਹੀਂ ਜਾਂਦਾ ਹੈਗਾ, ਲੇਟ ਉੱਠਦੇ ਆ, ਫਿਰ ਬਸ ਹੌਲੀ ਹੌਲੀ ਕਰੀ ਜਾਂਦੇ ਆ ਫਿਰ ਹੋਰ ਕੀ ਹੈ, ਤੈਨੂੰ ਪਤਾ ਹੀ ਹੈ ਫਿਰ ਉਮਰ ਦੇ ਹਿਸਾਬ ਨਾਲ ਕਿੱਥੋਂ ਹੁੰਦਾ ਹੈਗਾ ਹੁਣ ਹੁੰਦਾ ਨਹੀਂ।
ਹਾਂ, ਕਰੀ ਜਾਂਦੇ ਆ, ਇਹ ਵੀ ਹੈ, ਹੋ ਜਾਂਦਾ ਹੈ। ਕੁਛ ਭੈਣੇ ਆਖੇਗੀ, ਕਹਿੰਦੀ ਹੈਗੀ, ਊਂ ਗੁੱਸਾ ਨਾ ਕਰੀ, ਬਹੂ ਵੀ ਨਹੀਂ ਕਰਦੀ ਕੁਛ।
ਉਹ ਭੈਣੇ ਆਏ ਐ, ਹੁਣ ਉਹ ਤਾਂ ਮੈਨੂੰ ਕਹਿੰਦੀ ਹੈਗੀ ਵੀ ਮੰਮੀ ਮੈਂ ਕੰਮ ਕਰਦੀ ਆ, ਤੂੰ ਮੁੰਡੇ ਨੂੰ ਫੜ ਲੈ। ਹੁਣ ਮੈਨੂੰ ਆਏ ਹੈਗਾ ਵੀ ਚੱਲ ਭਾਈ ਮੈਂ ਹੌਲੀ ਹੌਲੀ ਕੰਮ ਕਰ ਲੂੰ। ਜਵਾਕ ਤੈਨੂੰ ਪਤਾ ਹੈਗਾ ਭੈਣੇ, ਆਪਾਂ ਤੋਂ ਸਾਂਭਦੇ ਨਹੀਂ। ਅੱਜ ਕੱਲ ਦੇ ਜਵਾਕ ਕਾਹਨੂੰ ਸਾਂਭਣਦੇ ਨੇ, ਟਿਕਦੇ ਨਹੀਂ ਹੈਗੇ, ਟਿਕੇ ਤਾਂ ਬੈਠਣ ਨਹੀਂ ਦਿੰਦੇ।
ਹੂੰ।
ਕਦੇ ਕਹਿ ਦਿੰਦੇ ਨੇ ਉੱਧਰ ਲੈ ਜਾ, ਕਦੇ ਕਹਿ ਦਿੰਦੇ ਨੇ ਉੱਧਰ ਲੈ ਜਾ। ਮੈਂ ਤਾਂ ਫਿਰ ਆਪ ਹੀ ਕੰਮ ਕਰ ਲੈਂਦੀ ਹਾਂ, ਉਹਨੂੰ ਕਹਿ ਦਿੰਦੀ ਹਾਂ ਵੀ ਤੂੰ ਹੀ ਬੈਠ ਜਾ ਇਹਨੂੰ ਲੈ ਕੇ, ਆਪ ਹੀ ਸੰਭਾਲ ਲੂ।
ਹਾਂ ਭੈਣੇ, ਨਿਆਣੇ ਤਾਂ ਕੰਮ ਨਹੀਂ ਕਰਨ ਦਿੰਦੇ, ਨਿਆਣੇ ਕਿੱਥੇ ਕੰਮ ਕਰਨ ਦਿੰਦੇ ਨੇ।
ਹੋਰ ਭੈਣੇ, ਨਾਲੇ ਆਪਦੇ ਹੱਡ ਗੋਡੇ ਤੁਰੇ ਰਹਿੰਦੇ ਨੇ, ਜੇ ਬਹਿ ਜਾਂਗੇ ਮੰਜੇ ਤੇ ਫਿਰ ਉਹ ਖੜ ਜਾਣਗੇ।
ਹਾਂ, ਇਹ ਵੀ ਹੈਗਾ।
ਹੋਰ।
ਚੱਲ ਤੂੰ ਐਂ ਕਰੀ, ਕਿਤੇ ਆਪਦੇ ਗੱਲ ਨਾ ਪਾ ਲਈ, ਜਮੀ ਮੂਰੇ ਮੂਰੇ ਕੰਮ ਕਰਦੀ ਕਰਦੀ ਹੈਂ।
ਨਹੀਂ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ, ਇਹ ਤਾਂ ਹੈਗਾ।
ਚਲ ਐਂ ਤਾਂ ਕਰਦੀ ਵੀ ਹੈਗੀ ਹੈਗੀ, ਆਪਾਂ ਕਾਹਨੂੰ ਐਵੇਂ ਉਹ ਕਰੀਏ ਹਨਾ।
ਹਾਂ, ਨਹੀਂ ਕੋਈ ਪਤਾ ਨਹੀਂ ਭਾਈ, ਚੱਲ ਫਿਰ ਜੇ ਕਿਤੇ ਐਂ ਕਹੀ ਜਾਏ ਮੰਮੀ ਤੂੰ ਹੀ ਕਰੀ ਚੱਲ।
ਤੇ ਨਾ ਨਾ, ਜਿੰਨਾ ਚਿਰ ਪੁਰਾਣੀ ਤੁਰਦੀ ਉਹਨਾਂ ਚਿਰ ਕਰਾਂਗੇ ਆਪਾਂ, ਹੋਰ ਕੀ ਹੈ, ਆਪ ਹੀ ਕਰਨਗੇ।
ਹਾਂ ਚੱਲ, ਇਹ ਤਾਂ ਹੈਗੇ। ਹਾਂ ਚੰਗਾ।
ਹਾਂ, ਆਪ ਹੀ ਕਰਨਗੇ ਕੱਲ੍ਹ ਨੂੰ। ਹਾਂ ਚੰਗਾ ਭੈਣੇ।
ਹਾਂ ਹੋਰ ਫ- ਫੜਦੀ ਪਾਉਂਦੀ ਐ, ਕਦੇ ਆਊਂ ਉੱਤੇ ਫੜ ਕੇ ਫੇਰ ਪਤਾ ਲੱਗੂਗਾ। ਹਾਂ, ਜਾਣ ਕੇ ਨੂੰਹ ਦੀਆਂ ਗੱਲਾਂ ਕਰਨੀ ਕਰਦੀ ਨਹੀਂ ਹੈਗੀ। ਹਾਂ ਦੇਖ ਲੈ, ਸਾਰਾ ਪਤਾ ਮੈਨੂੰ, ਦੱਸਦੀ ਨਹੀਂ, ਚੁਗਲੀ ਨਹੀਂ ਕਰਦੀ ਨੂੰਹ ਦੀ।
ਲੈ ਭੇਤ ਲੈਂਦੀ ਫਿਰਦੀ ਸੀ ਵੀ ਮੈਨੂੰ ਖਾਣੀ ਸਾਰੀਆਂ ਗੱਲਾਂ ਦੱਸ ਦੂਗੀ। ਨੂੰਹ ਤਾਂ ਮੇਰੀ ਆਪਦੀ ਹੋਈ ਵੱਜਣੀ ਹੈ, ਆਪਦੀ ਹੋਈ ਬੇਇੱਜ਼ਤੀ ਹੈ। ਜੇ ਮੈਂ ਹੁਣ ਉਹਨੂੰ ਕੁਛ ਕਹਿੰਦੀ, ਮ, ਚੁਗਲੀਆਂ ਕਰਦੀ ਉਹਦੇ ਕੋਲੇ। ਇਹ ਤਾਂ ਹੁਣ ਐਂ ਕਹਿੰਦੀ ਤੀ ਵੀ ਮੈਨੂੰ ਸਾਰਾ ਭੇਤ ਦੇ ਦੇ। ਮੈਂ ਕਾਹਤੋਂ ਦੇ ਦਾਂ ਆਪਦੇ ਘਰ ਦਾ ਭੇਤ? ਤੇ ਐਂ ਬੌਲੀ ਬਣਾਉਂਦੀਆਂ ਨੇਗੀਆਂ, ਐਂ ਤਾਂ ਹੈਗੀਆਂ।
ਓ ਬਾਪੂ,
ਹਾਂ, ਕੀ ਕਹਿਣਾ ਬੱਕਰਾ?
ਅਸੀਂ ਰਿਸ਼ਤੇਦਾਰੀ ਜਾਂਦੇ ਹੈਗੇ, ਕੱਲ ਨੂੰ ਆਵਾਂਗੇ।
ਅੱਛਾ, ਚਲੋ ਤੁਹਾਡੀ ਮਰਜ਼ੀ ਹੈ ਭਾਈ, ਜਾਇਓ।
ਰਾਮਣੇ ਆ ਜਾ ਹੁਣ।
ਆ ਗਈ ਹੁਣ, ਉਹ ਸਾਰਾ ਸਮਾਨ ਸੰਭਾਲ ਕੇ ਆਉਂਦੀ ਸੀ, ਅਲਮਾਰੀ ਨੂੰ ਤੇ ਕਮਰੇ ਨੂੰ ਜਿੰਦਾ ਲਾ ਕੇ ਆਈ ਆ।
ਕੁੜੇ ਜਿੰਦਿਆਂ ਨੂੰ ਕੀ ਤੀ, ਅਸੀਂ ਹੈਗੇ ਤਾਂ ਹੈਗੇ ਸੀ ਘਰੇ।
ਚੱਲ ਬੇਬੇ, ਫਿਰ ਕੀ ਹੋ ਗਿਆ, ਮੈਂ ਜਿੰਦਾ ਲਾਤਾ, ਜਿੰਦਾ ਤਾਂ ਲਾਉਣਾ ਬਣਦਾ ਹੀ ਆ।
ਚੱਲ ਤੁਹਾਡੀ ਮਰਜ਼ੀ ਹੈ ਭਾਈ ਫਿਰ, ਹੋਰ ਕੀ ਹੈ।
ਚਲੋ।
ਲੈ ਦੇਖ ਲੈ ਹਨਾ, ਪਹਿਲਾਂ ਨਹੀਂ ਦੱਸਦੇ ਹੈਗੇ, ਪਹਿਲਾਂ ਹੀ ਗਿੱਟ ਮਿੱਟ ਕਰ ਲੈਂਦੇ ਜਾਣ ਦੀ। ਤੁਰਤ ਪੈਰ ਕਹਿੰਦੇ ਨੇ ਕਿ ਅਸੀਂ ਜਾਂਦੇ ਆਂਗੇ, ਹੈਂ ਵੀ ਆਪਾਂ ਕਿਹੜਾ ਹਟਾਉਨੇ ਆ। ਵੀ ਭਾਈ ਜੇ ਪੁੱਛ ਕੇ ਵਗ ਜਾ ਕਰਨਾ ਹੈ ਵੀ ਬੇਬੇ ਅਸੀਂ ਜਾਣਾ ਹੈਗਾ, ਤੇ ਆਪਾਂ ਕਿਹੜਾ ਹਟਾਉਨੇ ਆ, ਵਗ ਜਾਣ ਭਈ। ਉਹੋ ਜਿਹੀ ਮੁੰਡਾ ਹੋ ਰਿਹਾ ਹੈਗਾ, ਮੁੰਡਾ ਵੀ ਉਹਦੇ ਪੈੜ 'ਚ ਹੀ ਪੈੜ ਧਰਦਾ ਹੈਗਾ, ਉਹਨੂੰ ਮਾਂ ਪਿਓ ਤਾਂ ਦੀਂਦੇ ਹੀ ਨਹੀਂ ਹੈਗੇ।
ਚਲ ਥੋੜਾ ਕਰ ਹੋਰ ਦੇਖ ਲੈ ਤੂੰ, ਆਪਾਂ ਫਿਰ ਇਹਨਾਂ ਨਾਲ ਗੱਲ ਕਰਾਂਗੇ। ਐਂ ਤਾਂ ਆਪਾਂ ਨੂੰ ਇਹ ਰੋਲ ਕੇ ਮਾਰ ਦੇਣਗੇ ਜਦੋਂ ਕੋਈ ਗੱਲ ਹੀ ਨਹੀਂ ਪੁੱਛਦੇ।
ਆਪਾਂ ਕਿਹੜਾ ਇਹਨਾਂ ਨੂੰ ਐਂ ਕਹਿੰਦੇ ਵੀ ਨਾ ਜਾਓ, ਸਮਾਂ ਵਧੀਆ, ਜੇ ਆਉਣ ਜਾਣਗੇ ਤਾਂ ਰਿਸ਼ਤੇਦਾਰੀ ਨਾਲ ਚ ਵਰਤ ਲੈਣਗੇ। ਹੈਂ ਆਪਾਂ ਹਟਾਉਨੇ ਇਹਨਾਂ ਨੂੰ? ਗੱਲ ਕਰ ਦੱਸਦੇ ਨਹੀਂ ਹੈਗੇ, ਜਿਵੇਂ ਕੋਈ ਆਪਾਂ ਦੁਸ਼ਮਣ ਹੁੰਨੇ ਆ।
ਫਿਰ ਪੁੱਛਣ। ਚੱਲ ਤੂੰ ਬੜਾ ਨਾ ਸੋਚਿਆ ਕਰ, ਕਰ ਲੈ ਕੰਮ, ਆਪਣੇ ਤਾਂ ਕਰਮਾਂ 'ਚ ਹੀ ਕ- ਕੰਮ ਲਿਖਿਆ ਹੋਇਆ ਹੈਗਾ।
ਲੈ ਉਹ ਵੀ ਰੋਟੀ ਖਾ ਲੈਂਦੇ, ਮੈਂ ਬੋਲ ਮਾਰਾਂ। ਬਿੱਕਰ ਦੇ ਬਾਪੂ ਰੋਟੀ ਖਾ ਲਓ, ਆਜੋ ਫਿਰ।
ਲੈ ਮੈਂ ਤਾਂ ਐਂ ਕਹਿਨੀ ਆ, ਦੇਖੀ ਆਪਾਂ ਨੂੰ ਆਪਣੇ ਤੇ ਇਤਬਾਰ ਹੀ ਨਹੀਂ ਹੈਗੀ ਉਹਨਾਂ ਨੂੰ।
ਹੂੰ।
ਨਾਲ ਤਾਂ ਆਪਦੇ ਕਮਰੇ ਨੂੰ ਜਿੰਦਾ ਲਾ ਗਏ, ਹੂੰ ਨਾਲੇ ਅਲਮਾਰੀ ਨੂੰ ਜਿੰਦਾ ਲਾ ਗਏ, ਤੇ ਉਹਨੂੰ ਐ ਹੋ ਗਿਆ ਵੀ ਕਿਤੇ ਬੇਬੇ ਮਗਰੋਂ ਫਰੋਲਾ ਫਰਾਲੀ ਨਾ ਕਰ ਲੇ।
ਅੱਛਾ, ਇਹ ਚੰਗੀ ਗੱਲ ਹੈ ਵੀ ਜਿੰਦੇ ਲਾ ਕੇ ਜਾਣਾ? ਆਪਾਂ ਆ ਜਾਣ ਦੇ, ਉਹਨਾਂ ਨਾਲ ਗੱਲ ਨਾ ਕਰੀਏ?
ਆਪਾਂ ਕਾਹਨੂੰ ਗੱਲ ਕਰਨੀ ਹੈਗੀ? ਮੈਂ ਕੁੜੀ ਨੂੰ ਕਰਦੀ ਆ ਫੋਨ, ਉਹ ਆਪੇ ਕਰੂਗੀ ਸਾਰੀ ਗੱਲ।
ਕੁੜੀ ਨੂੰ ਕਾਹਨੂੰ ਪਰੇਸ਼ਾਨ ਕਰਨਾ ਹੈ? ਉਹ ਆਪਦੇ ਘਰੇ ਖੁਸ਼- ਮਸਾਂ ਤਾਂ ਭੇਜੀ ਉੱਥੇ, ਖੁਸ਼ ਰਹਿਣ ਦੇ ਉਹਨੂੰ, ਉਹਨੂੰ ਐਵੇਂ ਟੈਨਸ਼ਨ ਲੈ ਜੂ ਉਹ।
ਅੱਧੀਆਂ ਗੱਲਾਂ ਦਾ ਤਾਂ ਨਾ ਬਿੱਕਰ ਨੂੰ ਪਤਾ ਹੀ ਨਹੀਂ ਹੈਗਾ। ਉਹਨੂੰ ਐ ਨਹੀਂ ਪਤਾ ਹੈਗਾ ਵੀ ਮੇਰੇ ਭੈਣ ਭਣੋਈਏ ਨਾਲ ਕੀ ਇਹਨੇ ਕੀਤਾ ਤੀ, gagan ਤੇ ਉਹਦੇ Gogi ਨਾਲ ਬਲਾਈ ਕੁਛ ਕਰਿਆ ਇਹਨਾਂ ਨੇ।
ਵਿਕਰ ਨੇ ਮੈਨੂੰ ਦੱਸਿਆ ਸੀ ਲੋਹੜੀ ਵੇਲੇ, ਕਹਿੰਦਾ ਮੈਂ ਫੋਨ ਕਰਿਆ ਸੀਗਾ Gogi ਤੇ gagan ਨੂੰ, ਕਹਿੰਦਾ ਉਹ ਨਾਰਾਜ਼ ਨੇ, ਆਏ ਨਹੀਂ ਗਏ।
ਉਹ ਆਪਦੀ ਤੀਵੀਂ ਨੂੰ ਪੁੱਛੇ ਉਹਨਾਂ ਨਾਲ ਕਿੰਨੀ ਕੁੱਤੇ ਖਾਣੀ ਕਰੀ ਤੀ ਆਇਆਂ ਨਾਲ ਉਦੋਂ।
ਚੱਲ ਚੰਗਾ ਫਿਰ, ਤੂੰ ਮੈਨੂੰ ਰੋਟੀ ਪਾ ਲਿਆ, ਬਾਕੀ ਗੱਲ ਫੇਰ ਕਰਾਂਗੇ।
ਮੈਂ ਆ ਆਇਆਂ ਤੋਂ ਕਰ ਲਿਓ ਗੱਲ, ਤੇ ਮੈਂ ਰੋਟੀ ਲਿਆਉਣੀ। ਚੰਗਾ ਸੋਨੂੰ ਬਹਿ ਜਾਓ।
ਠੀਕ ਹੈ।
ਪਤਾ ਨਹੀਂ ਕੋਈ ਦੀਂਦੇ ਹੀ ਨਹੀਂ ਕਰੇ।
ਕੁੜੇ ਆ ਗਈ?
ਹਾਂ ਬੇਬੇ ਆ ਗਈ।
ਠੀਕ ਠਾਕ ਸੀ ਉੱਥੇ ਸਾਰੇ?
ਹਾਂ ਠੀਕ ਸੀ, ਠੀਕ ਹੋਣ ਨੂੰ ਉਹਨਾਂ ਨੂੰ ਕੀ ਹੋਣਾਗਾ।
ਲੈ ਕੁੜੇ, ਮੈਂ ਤਾਂ ਉਹੀ ਪੁੱਛ ਲਿਆ, ਤੂੰ ਤਾਂ ਉਹੀ ਗਲ ਪੈਂਦੀ ਫਿਰਦੀ ਹੈਗੀ।
ਗੱਲ ਪੈਣ ਨੂੰ ਮੈਂ ਕੀ ਕਿਹਾ ਬੇਬੇ ਤੈਨੂੰ? ਕੁਛ ਨਹੀਂ ਕਿਹਾ ਮੈਂ ਤਾਂ, ਮੈਂ ਤਾਂ ਇਹੀ ਕਿਹਾਗਾ ਵੀ ਠੀਕ ਸੀ। ਹਾਂ ਠੀਕ ਹੋਣ ਨੂੰ ਕੀ ਹੋਣਾ ਉਹਨਾਂ ਨੂੰ।
ਕੁੜੇ ਨਾ ਤਾਂ ਤੂੰ ਸਾਨੂੰ ਸਿਆਣਦੀ ਐ, ਨਾ ਤੂੰ ਮੇਰੀ ਕੁੜੀ ਨੂੰ ਪੁੱਛਦੀ ਐ ਦੁੱਖ ਦਾ ਸੁੱਖ ਦਾ ਹੈ, ਤੇ ਨਾ ਤੂੰ ਕੰਮ ਕਰਦੀ ਹੈਗੀ।
ਬੇਬੇ ਕੰਮ ਤਾਂ ਮੈਂ ਨਾ ਅੱਜ ਕਰਾਂ ਨਾ ਕੱਲ ਨੂੰ ਕਰਾਂ, ਮੈਥੋਂ ਤਾਂ ਜਾਇ ਜਾ ਆਪਦੇ ਕੰਮ ਮੈਂ ਆਪੇ ਕਰੂੰਗੀ, ਤੁਸੀਂ ਆਪਦੇ ਕਰਨੇ ਆਪਦੇ ਕਰ ਲਓ।
ਮੈਂ ਤਾਂ ਤੇਰੀ ਕੁੜੇ ਇੰਨੀ ਸਹਾਇਤਾ ਕਰਦੀ ਐ ਪਿੰਡ 'ਚ ਹੈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ ਹੈਗੀ ਵੀ ਮੇਰੀ ਨੂੰਹ ਮਾੜੀ ਹੈਗੀ, ਤੇ ਕੰਮ ਐ ਤਾਂ ਮੈਂ ਸਾਰਾ ਦਿਨ ਤੇਰੇ ਮੂਹਰੇ ਮੂਹਰੇ ਕਰਦੀ ਫਿਰਦੀ ਹੈਗੀ।
ਫਿਰ ਮੈਂ ਕਦੋਂ ਕਹਿਨੀ ਐ ਵੀ ਕੰਮ ਕਰੋ? ਮੈਂ ਆਪਦੀ ਮਰਜ਼ੀ ਨਾਲ ਆਪੇ ਕਰੂੰਗੀ, ਮੇਰੀ ਮਰਜ਼ੀ ਆ ਉਹ ਤਾਂ, ਮੈਂ ਕਰਾਂ ਨਾ ਕਰਾਂ।
ਨਾ ਭਾਈ ਬਿੱਕਰ ਨੂੰ ਆ ਜਾਣ ਦੇ, ਮੈਂ ਤਾਂ ਅੱਜ ਗੱਲ ਕਰੂੰਗੀ, ਮੈਥੋਂ ਨਹੀਂ ਐ ਸਾਰਾ ਦਿਨ ਚੱਲਿਆ ਜਾਂਦਾ ਹੈਗਾ। ਤੂੰ ਤਾਂ ਸਾਰਾ ਦਿਨ ਐ ਸਰੀਕਣੀਆਂ ਵਾਂਗੂ ਮੇਰੇ ਨਾਲ ਉਹ ਕਰਦੀ ਹੈਗੀ ਵਿਹਾਰ।
ਤੂੰ ਕਿਸੇ ਨੂੰ ਮਰਜ਼ੀ ਦੱਸ ਦੇ, ਆਪਦੇ ਮੁੰਡੇ ਨੂੰ ਦੱਸ, ਕਿਸੇ ਨੂੰ ਮਰਜ਼ੀ ਦੱਸ ਦੇ, ਮੈਂ ਤਾਂ ਐਂ ਕਰੂੰਗੀ, ਮੈਂ ਆਪਦੀ ਮਰਜ਼ੀ ਕਰੂੰਗੀ।
ਮੈਂ ਤੇਰੀ ਸੱਸ ਆਂਗੀ, ਮੈਂ ਕੋਈ ਸਰੀਕਣੀ ਨਹੀਂ ਹੈਗੀ ਤੇਰੀ ਜਿਹੜੀਆਂ ਤੂੰ ਗੱਲਾਂ ਕਰਦੀ ਹੈਗੀ।
ਚੱਲ ਬੇਬੇ ਤੂੰ ਇੱਧਰ ਹੋ, ਬਾਹਲੀ ਪਕਾਈ ਜੀ ਨਾ ਮਾਰ, ਮੈਂ ਆਪਦੇ ਕੱਪੜੇ ਧੋਣੇ ਨੇਗੇ।
ਨਾ ਤੇਰੀ ਮਾਂ ਨੇ ਆਹ ਸਿਖਾ ਕੇ ਤੋਰੀ ਐ ਤੂੰ?
ਮੈਨੂੰ ਤਾਂ ਬਹੁਤ ਕੁਝ ਸਿਖਾਇਆ ਮੇਰੀ ਮਾਂ ਨੇ, ਪਰ ਮੈਥੋਂ ਨਹੀਂ ਤੁਹਾਡੇ ਨਾਲ ਪਕਾਈ ਵੱਜਦੀ ਹੈਗੀ, ਮੈਂ ਕੱਪੜੇ ਧੋਣੇ ਜਾਂ ਦੱਸ ਦੇ ਜਿਹਨੂੰ ਦੱਸਣਾ ਤਾਂ।
ਪਾਤੀ ਸਾਡੇ ਪੱਲੇ ਇਹੀ ਜੀ ਇਹ। ਕੀ ਕਰਾਉਣਾ ਤੀ ਗੱਲ ਸੀ ਇਹ ਤੋਂ?
ਲੈ ਦੇਖਾਂ ਕੱਪੜੇ ਧੋਣਾ, ਆਉਣ ਸਾਰ ਬੇਬੇ ਲੱਗ ਗਈ ਬੋਲਣ। ਬੇਬੇ ਦੇਖੀ ਲੈ ਮਸ਼ੀਨ 'ਚ ਕਿਵੇਂ ਗੰਦ ਪਾਇਆ ਪਿਆ, ਲੈ ਧੋ ਲਾ ਕੱਪੜੇ ਅੱਗੇ, ਧੋਤੀ ਵੀ ਨਹੀਂ ਹੈਗੀ, ਵਿੱਚ ਰੇਤੀ ਰੇਤਾ ਕਰ। ਬੇਬੇ
ਕੁੜੇ ਹਾਂ, ਕੀ ਕਹਿਣੀ ਐ?
ਨਾ ਅੱਜ ਕਿਹਨੂੰ ਪੁੱਛ ਕੇ ਕੱਪੜੇ ਪਾਏ ਨੇ? ਰੇਤੀ ਰੇਤਾ ਕਰਿਆ ਪਿਆ ਉਹ ਚ ਮਸ਼ੀਨ 'ਚ।
ਨਾ ਮੇਰੀ ਗੱਲ ਸੁਣ, ਇੰਨੀ ਠੰਡ ਸੀਗੀ, ਜੇ ਮੈਂ ਮਸ਼ੀਨ 'ਚ ਕੱਪੜੇ ਧੋ ਲਏ ਫਿਰ ਕੀ ਲੋੜਾ ਆ ਗਿਆ?
ਕਿਹਨੂੰ ਪੁੱਛਿਆ? ਮਸ਼ੀਨ ਕਿਹਦੀ ਹੈ? ਮੇਰੀ ਮਸ਼ੀਨ ਹੈ ਇਹ, ਪਾਤੇ ਚ ਕੱਪੜੇ, ਰੇਤੀ ਰੇਤਾ ਹੋਇਆ ਪਿਆ ਉਹ ਚ।
ਲੈ ਦੇਖ ਲੈ, ਸਾਡੇ ਕੱਪੜਿਆਂ ਬਾਰੀ ਰੇਤਾ ਹੋ ਗਿਆ ਕੁੜੇ, ਲੈ ਦੇਖ ਲੈ ਕਿਵੇਂ ਕਰਦੀ ਹੈਗੀ।
ਇੰਨੀ ਸ਼ੌਂਕ ਆ ਕੱਪੜੇ ਧੋਣ ਦਾ, ਸੁੱਖ ਪੈ ਗਿਆ ਸੋਨੂੰ ਵੀ ਮਸ਼ੀਨ 'ਚ ਛੇਤੀ ਸੁੱਕ ਜਾਂਦੇ ਆ, ਆਪਦੀ ਲਿਆਓ।
ਕੋਈ ਨਾ ਵੀਰ, ਐਡੀ ਵੀ ਗੱਲ ਨਹੀਂ ਹੈਗੀ, ਲਿਆਵਾਂਗੇ ਅਸੀਂ।
ਲਿਆਓ ਫਿਰ ਆਪਦੀ, ਅੱਡ ਧੋ ਲਿਆ ਕਰ ਆਪਦੇ, ਇਹ ਚ ਪਾਤਾ ਰੇਤੀ ਰੇਤਾ।
ਕੁੜੇ ਕਿਵੇਂ ਦੇ ਖੜੀਆਂ ਭੈਣੇ ਇੱਥੇ? ਆ ਜਾ ਅੰਦਰ ਲੰਘਿਆ।
ਮੈਂ ਤਾਂ ਭੈਣੇ ਉਹੀ ਬਸ ਤੁਹਾਨੂੰ ਬੋਲਦੀ ਆਂ ਦੇਖ ਕੇ ਆ ਗਈ।
ਆ ਜਾ ਉਰੇ ਆ ਜਾ, ਬਹਿ ਜਾ।
ਹਾਂ, ਕੁੜੇ ਤੇਰੀ ਨੂੰਹ ਭੈਣੇ ਆਈ ਲੰਘ ਗਈ, ਜਮੀ ਨੀ ਮੈਨੂੰ ਬੁਲਾਇਆ ਹੈਗਾ।
ਨਹੀਂ ਉਹ ਭੈਣੇ ਕੱਪੜੇ ਜੇ ਲੈਣ ਬਾਗੀ ਹੋਣੀ ਅੰਦਰ, ਉਹਨੇ ਦੇਖਿਆ ਨਹੀਂ ਤੈਨੂੰ।
ਅੱਛਾ ਅੱਛਾ ਅੱਛਾ, ਚਲੋ।
ਹਾਂ ਬਹਿ ਜਾ, ਆ ਜਾ।
ਨਾ ਭੈਣੇ, ਮੇਰੇ ਸਾਹਮਣੇ ਤਾਂ ਤੈਨੂੰ ਬਹੂ ਇੰਨਾ ਬੋਲੀ ਜਾਂਦੀ, ਇੰਨੀ ਕੁੱਤੇ ਖਾਣੀ ਕਰੀ ਜਾਂਦੀ ਸੀ ਤੇਰੇ ਨਾਲ, ਤੂੰ ਪਰਦੇ ਪਾਉਣੀ ਏ।
ਨਹੀਂ ਭੈਣੇ, ਉਹ ਜਵਾਕ ਨੂੰ ਨਾ ਕਦੇ ਗੁੱਸਾ ਆਈ ਜਾਂਦਾ ਹੈਗਾ। ਉਹ ਤੇਰੇ ਨਾ ਬਾਈ ਦੇ ਕੱਪੜੇ ਬਾਹਲੇ ਮੈਲੇ ਸੀ, ਮੈਂ ਆਖਿਆ ਲੈ ਚੱਲ ਮਸ਼ੀਨ 'ਚ ਧੋ ਦਨੀ ਆ।
ਲੈ ਫੇਰ ਕੀ ਹੋ ਗਿਆ ਜੇ ਮਸ਼ੀਨ 'ਚ ਧੋਤੇ, ਕੋਈ ਆਫਤ ਆ ਗਈ ਹੈ? ਦੱਸ। ਲੈ ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਨਹੀਂ, ਮੈਂ ਤਾਂ ਤੁਹਾਡੇ ਆਈ ਸੀ ਖੋਆ ਕੱਢਣ ਵਾਸਤੇ, ਦੁੱਧ ਪੁੱਛਣ,
ਅੱਛਾ।
ਤੇ ਸਾਨੂੰ ਦੁੱਧ ਦੇ ਦਿਓ ਤੁਸੀਂ, ਅਸੀਂ ਖੋਆ ਕੱਢਣਾ ਹੈਗਾ।
ਇਹ ਕੀ ਗੱਲਾਂ ਜਿਹੀਆਂ ਕਰੀ ਜਾਂਦੀਆਂ ਨੇ? ਪਤਾ ਨੀ ਕਾਹਦੀਆਂ ਗੱਲਾਂ ਕਰਦੀਆਂ।
ਨਹੀਂ ਭੈਣੇ, ਦੁੱਧ ਤਾਂ ਹੈਗਾ ਪਰ।
ਨਾ ਪਰ ਫੇਰ ਤੁਸੀਂ ਕਿਸੇ ਨੂੰ ਪੁੱਛਣਾ ਹੈ?
ਨਹੀਂ ਨਹੀਂ ਭੈਣੇ, ਸਾਡੀ ਨਾ ਇੱਕ ਡੰਗ ਹੀ ਦਿੰਦੀ ਹੈ ਦੁੱਧ ਮੈਂਸ, ਨਾਲ ਤਾਂ ਹੁਣ ਜਵਾਕ ਨਿਆਣਾ ਘਰੇ, ਨਾਲੇ ਦੇਖ ਲੈ ਤੇਰੇ ਸਾਹਮਣੇ ਹੁਣ ਅਸੀਂ ਕਾਇ ਜਾਣੇ ਆ ਭਾਈ, ਚਾਹ ਪਾਣੀ ਵੀ ਹੁਣ ਠੰਡ ਕਰਕੇ ਕਿੰਨੇ ਵਾਰੀ ਬਣਦਾ ਹੈਗਾ, ਫਿਰ ਘੁੱਟ ਦੁੱਧ ਦੀ ਵੀ ਪੀਨੇ ਆਗੇ।
ਲੈ ਐਡੀ ਕੀ ਗੱਲ ਐ ਬੇਬੇ, ਜਵਾਕ ਕੀ ਸਾਰਾ ਦੁੱਧ ਪੀ ਜਾਂਦਾ ਹੈ? ਤੂੰ ਦੇ ਦੇ ਚਾਚੀ ਨੂੰ ਦੁੱਧ, ਮਸਾਂ ਤਾਂ ਵਿਚਾਰੀ ਮੰਗਣ ਆਈ ਆ ਉਹ।
ਕੋਈ ਨਾ ਭੈਣੇ, ਲੈ ਜੀ ਕੱਲ ਨੂੰ।
ਚੰਗਾ ਭੈਣੇ, ਫਿਰ ਕੱਲ ਨੂੰ ਰੱਖਦੀ ਫਿਰ ਹੈਂ।
ਹਾਂ ਕੋਈ ਨਾ, ਰੱਖ ਦੂੰਗੀ ਭੈਣੇ।
ਚੰਗਾ, ਵਧੀਆ ਨੂੰਹ ਮਿਲ ਗਈ ਸਮਾਂ। ਹਾਂ, ਮੇਰੇ ਮੂਹਰੇ ਸਾਰੀ ਉਮਰ ਬੋਲਣ ਜੋਗੀ ਨਹੀਂ ਹੈਗੀ। ਹਾਂ, ਵਧੀਆ ਨੂੰਹ ਨੇ ਮੂੰਹ ਤੇ ਬੇਇੱਜ਼ਤੀ ਕੀਤੀ, ਕਹਿੰਦੀ ਸੀ ਮੇਰੀ ਨੂੰਹ ਤਾਂ ਬਾਹਲੀ ਚੰਗੀ ਹੈ, ਬਾਹਲੀ ਚੰਗੀ ਹੈ ਮੇਰੀ ਨੂੰਹ ਤਾਂ। ਹਾਂ, ਗੱਲਾਂ ਦੇਖ ਕਰਦੀ, ਪਰਦੇ ਪਾਉਂਦੀ ਹੈ ਜੀ। ਲੈ ਹੈਂ, ਮੈਨੂੰ ਕੀ ਪਤਾ ਨਹੀਂ। ਦੇਖ ਵੱਡੀ ਚਲਾਕ।
ਕਿਵੇਂ ਚੁੱਪ ਜੇ ਕਰੀ ਬੈਠੀ ਐ, ਕੀ ਗੱਲ ਹੋ ਗਈ?
ਪੁੱਛਣਾ ਵਿਕਰ ਦੇ ਬਾਪੂ, ਆਪਾਂ ਤਾਂ ਨਾ ਪਿੰਡ 'ਚ ਮੂੰਹ ਦਿਖਾਉਣ ਜੋਗਰੇ ਨਹੀਂ ਛੱਡੇ ਹੈਗੇ।
ਕੀ ਗੱਲ ਹੋ ਗਈ ਇਹੀ ਜੀ?
ਤੇ ਆਹ ਦੇਖ ਲੈ, ਬਹੂ ਇੰਨਾ ਕੁਝ ਬੋਲਦੀ ਐ। ਮੈਂ ਮਾੜੇ ਜਿਹੇ ਨਾ ਮਸ਼ੀਨ 'ਚ ਕੱਪੜੇ ਧੋਤੇ, ਕਹਿੰਦੀ ਐ ਕਿ ਸਾਰੀ ਗੰਦੀ ਕਰਤੀ, ਕਹਿੰਦੀ ਮਸ਼ੀਨ ਆ ਕੇ ਕੱਪੜੇ ਧੋ ਕੇ।
ਅੱਛਾ ਅੱਛਾ,
ਹਾਂ ਕਹਿੰਦੀ
ਜਿਹੜਾ ਘਰ-ਬਾਰ ਆਪਾਂ ਸਾਰਾ ਜੋੜੇਗਾ, ਜਿੱਥੇ ਪੈਂਦੇ ਨੇ ਕਰਦੇ ਨੇ ਇਹ, ਉਹ ਇੰਨੀ ਗੰਦਾ ਕਰਦੇ ਇਹ।
ਕੀ ਪਤਾ, ਉਹ ਤਾਂ ਇਹਨਾਂ ਨੂੰ ਦੀਂਦਾ ਨਹੀਂ। ਉਹ ਰਣਜੀਤ ਕੌਰ ਆਈ ਤੀਗੀ, ਉਹਦੇ ਸਾਹਮਣੇ ਨਾ ਇੰਨੀ ਬੇਇੱਜ਼ਤੀ ਕਰੀ ਮੇਰੀ।
ਅੱਛਾ,
ਲੈ ਹੱਦ ਹੋ ਗਈ ਬਾਪੂ, ਉਦੋਂ ਨਾ ਵਿਆਹੁੰਦੇ ਆਪਦਾ ਮੁੰਡਾ ਤੇ ਮ- ਹੁਣ ਐ ਬੋਲਦੇ ਹੋਗੇ ਸਾਨੂੰ। ਘਰ-ਬਾਰ ਤਾਂ ਸਾਰੇ ਮਾਂ ਪਿਓ ਬਣਾ ਕੇ ਹੀ ਦਿੰਦੇ ਨੇ ਆਪਦੇ ਧੀਆਂ ਪੁੱਤਾਂ ਨੂੰ।
ਕੁੜੇ ਤੇਰੇ ਪਿਓ ਵਰਗਾ ਹੈ ਤੇਰਾ ਸਹੁਰਾ, ਤੂੰ ਕਿਵੇਂ ਚਾਬਰ ਚਾਬਰ ਬੋਲੀ ਜਾਂਦੀ ਹੈਗੀ, ਜਮੀ ਸ਼ਰਮ ਨਹੀਂ ਮੰਨਦੀ।
ਬੇਬੇ ਜੇ ਪਿਓ ਵਰਗਾ ਹੁੰਦਾ ਤਾਂ ਮਿਹਣੇ ਨਾ ਦਿੰਦਾ, ਤੇ ਮਿਹਣੇ ਦਿੰਦੇ ਹੁੰਦੇ ਮਾਂ ਪਿਓ ਕਿਤੇ ਧੀਆਂ ਪੁੱਤਾਂ ਨੂੰ?
ਨਾ ਤੂੰ ਹੌਲੀ ਬੋਲ ਪਾ, ਉਹ ਆਂਢ ਗੁਆਂਢ ਹੈ, ਸਾਰਾ ਸੁਣਦਾ ਹੈਗਾ, ਉਹ ਸੋਨੂੰ ਹੀ ਕੱਲ ਨੂੰ ਮਿਹਣੇ ਦੇਣਗੇ।
ਸੁਣੀ ਜਾਵੇ ਆਂਢ ਗੁਆਂਢ ਅਮ, ਜੇ ਸੁਣਦੇ ਨੇਗੇ। ਤੇ ਜਦੋਂ ਤੁਸੀਂ ਐਂ ਕਰਦੇ ਹੋਗੇ, ਬਾਹਲਾ ਉਹ ਕਰਦੇ ਹੋ, ਸਿਰ ਚੜਦੇ ਹੋਗੇ, ਕਦੇ ਕੁਛ ਬੋਲਦੇ ਹੋ, ਕਦੇ ਕੁਛ ਬੋਲਦੇ ਹੋਗੇ। ਕੁੜੀ ਪ੍ਰਾਹੁਣੇ ਵਾਲੀ ਕਰੂੰ, ਉਦੋਂ ਵੀ ਮਾੜੀ ਕਰੂੰਗੀ। ਜੇ ਦਾਜ ਦਾ ਪਰਚਾ ਪਵਾਤਾ ਨਾ ਦੇਖੀ ਤੁਹਾਨੂੰ ਪੁਲਿਸ ਘੜੀਸਦੀ, ਨਾਲੇ ਇਹੀ ਆਂਢ ਗੁਆਂਢ ਖੜ ਕੇ ਦੇਖੂਗਾ।
ਹੱਦ ਹੋ ਗਈ ਰਾਉਣ ਦੀ ਤਾਂ, ਬੇਬੇ ਬਾਪੂ ਨੂੰ ਇੰਨਾ ਤੰਗ ਕਰਦੀ ਹੈ, ਤਾਂਹੀਓ ਭੈਣ ਨੇ ਨਹੀਂ ਫੋਨ ਚੱਕਿਆ ਹੈਗਾ। ਇਹ ਤਾਂ ਬਾਹਲੀ ਚਾਤਰ ਜਨਾਨੀ ਨਿਕਲੀ।
ਨਹੀਂ ਭੈਣੇ, ਸਾਡਾ ਖਹਿੜਾ ਛੱਡ।
ਖੈੜਾ ਤਾਂ ਮੈਂ ਛੱਡ ਦੂੰ ਬੇਬੇ, ਐਂ ਕਰ ਫਿਰ ਚੁੱਲ੍ਹਾ ਚੌਂਕਾ ਅੱਡ ਕਰ ਲਾ ਆਪਦਾ, ਨਾਲੇ ਮੈਂ ਅੰਦਰ ਨਹੀਂ ਵੜਨ ਦਿੰਦੀ ਕਮਰਿਆਂ 'ਚ ਕਿਸੇ ਨੂੰ ਵੀ, ਆਪਦਾ ਬਾਹਰ ਬੈਠੇ ਰਿਹਾ ਕਰੋ। ਤੇ ਨਾਲੇ ਜਿਹੜੀ ਜ਼ਮੀਨ ਆ ਬਾਪੂ ਜੀ ਸਾਡੇ ਨਾਂ ਕਰਾ ਦਿਓ।
ਇੱਕ ਕਿੱਲਾ ਹੈ ਭਾਈ, ਉਸ ਵੀ ਤੁਹਾਡੇ ਚੁੱਭਦਾ ਹੈ, ਅਸੀਂ ਨਹੀਂ ਉਹ ਨੌ ਕਰਾਉਂਦੇ।
ਫਿਰ ਅਸੀਂ ਕੁੜੀ ਨੂੰ ਵੀ ਨਹੀਂ ਦੇਣ ਦਿੰਦੇ। ਤੇ ਜੇ ਇੱਕ ਕਿੱਲਾ ਕਹਿੰਦੇ ਹੋ ਨਾ, ਇੱਕ ਕਿੱਲੇ ਪਿੱਛੇ ਜੇ ਮੈਂ ਪੇਕੀ ਬਹਿ ਗਈ ਫਿਰ ਮਾਰੀ ਚੱਲਿਓ ਕਚਹਿਰੀਆਂ 'ਚ ਗੇੜੇ, ਮੁੰਡਾ ਲੈ ਕੇ ਜਾਊਂਗੀ ਨਾਲੇ ਮੈਂ ਆਪਦਾ।
ਉਹ ਬੱਸ ਕਰ, ਮੈਂ ਸਾਰਾ ਕੁਝ ਸੁਣ ਲਿਆ। ਤੂੰ ਉਹਦਾ ਟਾਈਮ ਦੱਸੂਗਾ ਕੌਣ ਗੇੜੇ ਮਾਰੂਗਾ। ਤੂੰ ਮੇਰੇ ਰੱਬ ਵਰਗੇ ਮਾਪਿਆਂ ਨੂੰ ਰੋਲਦੀ ਐ।
ਨਾ ਤੁਸੀਂ ਮੇਰੇ ਥੱਪੜ ਮਾਰ ਕੇ ਚੰਗਾ ਨਹੀਂ ਕਰਿਆ, ਇਹ ਤਾਂ ਆਪਣੇ ਮੁੰਡੇ ਦਾ ਦੁੱਧ ਵੀ ਗਿਣਦੇ ਨੇਗੇ।
ਚੱਲ ਛੱਡ ਪੁੱਤ, ਕਾਹਨੂੰ ਰੌਲਾ ਪਾਇਆ? ਅਸੀਂ ਤਾਂ ਖਾਣੀਆਂ ਦੋ ਰੋਟੀਆਂ ਨੇ, ਇੱਥੇ ਨਹੀਂ ਦੇਵਾਂਗੇ, ਅਸੀਂ ਕਿਸੇ ਬਿਰਧ ਆਸ਼ਰਮ ਜਾ ਕੇ ਖਾ ਲਾਂਗੇ। ਚੱਲ ਚੱਲੀਏ ਸਿੱਧਰੇ ਇਹਨਾਂ ਦੇ ਕੋਲੋਂ ਆਪਾਂ।
ਨਾ ਬੇਬੇ, ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਜਾਊ ਤਾਂ ਰਾਵਣ ਜਾਊਗੀ।
ਨਾ ਪੁੱਤ, ਮੈਂ ਤੇਰੇ ਮਾਰੀ ਨੇ ਖਬਰੇ ਕਿੱਥੇ ਕਿੱਥੇ ਨੱਕ ਰਗੜੇ ਨੇ। ਨਾ ਨਾ, ਇਹ ਕੰਮ ਨਹੀਂ ਹੁੰਦਾ ਹੈਗਾ, ਇਹਨੇ ਨਹੀਂ ਜਾਣਾ।
ਨਾ ਫਿਰ ਜੇ ਇਹ ਨਹੀਂ ਜਾਣਗੇ ਮੈਂ ਵਗ ਜੰਨੀ ਆ ਫਿਰ।
ਉਹ ਜਾਣਾ ਤੂੰ ਜਾ, ਠੀਕ ਹੈ ਨਾ? ਪਹਿਲਾਂ ਤਾਂ ਮੈਨੂੰ ਮੇਰੀ ਭੈਣ ਦੇ ਵਿਰੁੱਧ ਤੈਂ ਭੜਕਾਇਆ, ਜ਼ਮੀਨ ਮੰਗਦੀ ਐ ਕਿ ਉਹ ਉਹ ਜ਼ਮੀਨ ਮੰਗਣਾ ਉਹ ਇੱਥੇ।
ਮੇਰੀ ਗੱਲ ਸੁਣ, ਮੇਰੀ ਧੀ ਦਾ ਤਾਂ ਨਾ ਕੋਈ ਰੀਸ ਨਹੀਂ ਕਰ ਸਕਦਾ। ਆ ਜਿਹੜੀ ਤੁਸੀਂ ਜ਼ਮੀਨਾਂ ਦੀਆਂ ਗੱਲਾਂ ਕਰਦੇ ਨਾ, ਇਹ ਮੇਰੀ ਧੀ ਦੀ ਦੇਣੀ ਹੈ। ਬਿੱਕਰ ਨੂੰ ਤਾਂ ਨਾ ਅਸੀਂ ਕੰਮ ਤੇ ਨਹੀਂ ਲਾਇਆ ਸੀ, ਸਾਰਾ ਕੰਮ ਸਾਡੇ ਨਾਲ ਖੇਤੀ ਦਾ ਉਹ ਕਰਾਉਂਦੀ ਹੁੰਦੀ ਸੀ ਮੇਰੀ ਧੀ।
ਤੂੰ ਭਾਈ ਪ੍ਰਾਹੁਣੇ ਦੇ ਸਾਹਮਣੇ ਮੇਰੀ ਧੀ ਨੂੰ ਕਿੰਨਾ ਕੁਛ ਬੋਲੀ, ਉਹ ਫੇਰ ਵੀ ਚੁੱਪ ਕਰਕੇ ਬਾਗੀ।
ਮੇਰੀ ਧੀ ਤਾਂ ਇਹੀ ਜੀ ਹੈ, ਉਹਨੂੰ ਜਿਹੜਾ ਦਿਨ ਤਿਉਹਾਰ ਤੇ ਕੁਛ ਦਿੰਨੇ ਆਗੇ, ਸੌ ਰੁਪਏ ਤੋਂ ਵੱਧ ਨਹੀਂ ਰੱਖਦੀ ਉਹ।
ਹੁਣ ਕਚਹਿਰੀਆਂ 'ਚ ਹੀ ਮਿਲਾਂਗੇ, ਕੋਈ ਨਾ ਦੇਖੀ ਜਾਊ ਜਿਹੜੀ ਬਣੂਗੀ।
ਕਚਹਿਰੀ ਦਾ ਮਿਲਾਂਗੇ, ਦੇਖੀ ਜਾਊ। ਆ ਜਿਹੜੇ ਮੈਂ ਰਿਕਾਰਡਿੰਗ ਕਰਕੇ ਸਾਰੀਆਂ ਜਿਹੜਾ ਮੇਰੇ ਮਾਪਿਆਂ ਨੂੰ ਤੂੰ ਧਮਕਾਉਂਦੀ ਆ ਨਾ, ਇਹ ਉਦੋਂ ਵੀ ਕ- ਕੇਸ ਭੈੜਾ ਹੈਗਾ। ਤੂੰ ਵੱਧ ਤੋਂ ਵੱਧ ਦਾਜ ਦਾ ਕੇਸ ਕਰ ਦੇਂਗੀ, ਹੋਰ ਕੀ ਕਰ ਦੇਂਗੀ?
ਹਾਂ ਭਾਈ, ਆ ਮੈਂ ਕੀ ਸੁਣੀ ਜਾਣਾ?
ਦਾਨੇ ਵੀਰੇ ਤੂੰ?
ਹਾਂ ਮੈਂ।
ਤੈਨੂੰ ਕਿਹਨੇ ਬੁਲਾਇਆ ਬਾਈ?
ਇਹਨੂੰ ਮੈਂ ਕਰਿਆ ਫੋਨ, ਆ ਵੀਡੀਓ ਭੇਜੀ ਸਾਰੀ ਜਿਹੜੇ ਮੇਰੇ ਮਾਪਿਆਂ ਨੂੰ ਤੂੰ ਧਮਕਾਉਣੀ ਹੈਗੀ।
ਆ ਜਾਓ ਪੁੱਤ, ਬਹਿ ਕੇ ਗੱਲ ਕਰ ਲਓ।
ਅੱਜ ਤੋਂ ਬਾਅਦ ਸਾਡੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਬੰਦ ਨੇ। ਜੇ ਤੂੰ ਮਾਸੀ ਮਾਸੜ ਦੀ ਕਦਰ ਕਰੇਂਗੀ ਤਾਂ ਠੀਕ ਆ, ਨਹੀਂ ਸਾਡੀ ਵੀ ਤੂੰ ਕੁਝ ਨਹੀਂ ਲੱਗਦੀ।
ਬੇਬੇ ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ, ਮੈਂ ਤੁਹਾਥੋਂ ਮਾਫੀ ਮੰਗਦੀ ਆ। ਬਾਪੂ ਜੀ ਸੋਥੋਂ ਵੀ ਮਾਫੀ ਮੰਗਦੀ ਆ।
ਪੁੱਤ ਤੂੰ ਜੇ ਗਲਤੀ ਮੰਨਦੀ, ਅਸੀਂ ਤੈਨੂੰ ਮਾਫ ਕਰਤਾ। ਅਸੀਂ ਤੈਨੂੰ ਨੂੰਹ ਨਹੀਂ, ਅਸੀਂ ਤੈਨੂੰ ਧੀ ਸਮਝਦੇ ਸੀ।
ਇਹਦਾ ਬੇਬੇ ਬਾਪੂ ਕੱਪੜੇ ਵੀ ਆਪ ਧੋਂਦੇ ਨੇਗੇ, ਇਹਦਾ ਫਰਜ਼ ਨਹੀਂ ਬਣਦਾ ਨਾ ਉਹਨਾਂ ਨੂੰ ਮਸ਼ੀਨ 'ਚ ਧੋਣ ਦੇਵੇ।
ਕੋਈ ਨਾ ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਹੁਣ ਨਹੀਂ ਮੈਂ ਹੁਣ ਮੈਂ ਸਾਰੇ ਕੰਮ ਕਰਿਆ ਕਰੂੰ।
ਚਲੋ ਕੋਈ ਗੱਲ ਨਹੀਂ ਮਾਸੀ ਜੀ ਮਾਸੜ ਜੀ, ਬਾਈ ਮੈਂ ਤੁਹਾਡੇ ਦੇਖ ਨਾਲ ਆਂਗਾ ਤੇ ਇਹਦੀ ਗਲਤੀ ਬਖਸ਼ਣ ਯੋਗ ਤਾਂ ਨਹੀਂ ਹੈਗੀ, ਪਰ ਫੇਰ ਵੀ ਤੁਸੀਂ ਇੱਕ ਮੌਕਾ ਇਹਨੂੰ ਜ਼ਰੂਰ ਦਿਓ।
ਕੋਈ ਨਾ ਪੁੱਤ, ਨਿਆਣਿਆਂ ਤੋਂ ਨਾ ਗਲਤੀਆਂ ਸੌ ਵਾਰੀ ਹੋ ਜਾਂਦੀਆਂ ਹੁੰਦੀਆਂ ਨੇ।
ਚਲੋ ਠੀਕ ਆ ਮਾਸੀ, ਚੱਲਦਾ ਫਿਰ ਮੈਂ।
ਨਹੀਂ ਪੁੱਤ, ਚਾਹ ਪੀ ਕੇ ਜਾਈਂ। ਪੁੱਤ ਜਾ ਚਾਹ ਕਰਕੇ ਲਿਆ ਇਹਨੂੰ।
ਹਾਂ ਹਾਂ ਬਹਿ ਜਾਓ ਮੰਮੀ, ਮੈਂ ਲਿਆਉਣੀ।
ਜਿਉਂਦਾ ਰਹਿ ਪੁੱਤ, ਤੂੰ ਸਾਡੇ ਨਾਲ ਪਹਿਲੇ ਸੁਨੇਹੇ ਤੇ ਆ ਗਿਆ, ਪੈਰ ਜੁੱਤੀ ਨਹੀਂ ਪਾਈ ਹੈਗੀ। ਚੱਲ ਤਾਂ ਸਾਡਾ ਘਰ ਟੁੱਟਣੋਂ ਬਚਾਤਾ। ਜਿਉਂਦਾ ਰਹਿ, ਬਹਿ ਜਾ ਪੁੱਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ, ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਇੰਨੀ ਠੰਡ 'ਚ ਵੀਡੀਓ ਬਣਾਉਣ ਬਹੁਤੇ ਔਖੀ ਆਣੇ ਹਨਾ, ਤੇ ਸਾਨੂੰ ਸਪੋਰਟ ਬਹੁਤ ਚਾਹੀਦੀ ਹੈ ਜੀ। ਸਾਨੂੰ ਸਪੋਰਟ ਕਰੋ ਜੀ, ਦੱਬ ਕੇ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ, WhatsApp ਤੇ ਵੀ ਸਟੇਟਸ ਲਾਇਆ ਕਰੋ ਜੀ। ਤੇ ਹੁਣ ਆਈ ਕਮੈਂਟਾਂ ਦੀ ਵਾਰੀ।
ਸਤਪਾਲ ਸ਼ਰਮਾ, ਹਰਜੀਤ ਕੌਰ ਚੀਕਾ, ਸ਼ੁਭਕਰਨ ਮਾਨ ਜਮਾਰਕੇ, ਪਰਮਜੀਤ ਦਿਓਲ, ਗੁਰਪ੍ਰੀਤ ਸਿੰਘ ਸਹਿਨਵਾਰ ਔਲਖ ਠੀਕਰੀ ਵਾਲਾ, ਬੀਨਾ ਰਾਣੀ, ਗੋਬਿੰਦ ਰਾਮ, ਸੁਰਿੰਦਰ ਸ਼ਰਮਾ, ਜਸਪਾਲ, ਗੁਰਵਿੰਦਰ ਜੋਸ਼ੀ, ਨਿਰਮਲ ਨੰਗਲ, ਜਸ਼ਨ ਰਾਮਾਨੰਦੀ, ਰਾਜਦੀਪ ਸੇਖੋਂ, ਅਰਸ ਮਾਨ ਜਮਾਰਕੇ। ਇਹ ਉਹਨਾਂ ਦੇ ਨਾਂ ਸੀਗੇ ਜੀ, ਜਿਹੜੇ ਸਾਨੂੰ ਵਧੀਆ ਵਧੀਆ ਕਮੈਂਟ ਕੀਤੇ। ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ, ਅਸੀਂ ਵੀ ਤੁਹਾਡੇ ਅਗਲੀ ਵੀਡੀਓ 'ਚ ਤੁਹਾਡੇ ਨਾਲ ਆਵਾਂਗੇ।
ਸਾਰਿਆਂ ਦਾ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।